ਸਭ ਤੋਂ ਪਹਿਲਾਂ ਤਾਂ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਖੰਨਾ ਵਿਖੇ ਪਹੁੰਚੇ ਹੋ। ਮੈਂ ਖੰਨਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਸਮਝੋ ਕਈ ਦਹਾਕਿਆਂ ਤੋਂ ਜਿਹੜੀ ਮਸ਼ੀਨਰੀ ਦੀ ਘਾਟ ਸਾਡੇ ਖੰਨੇ ਦੇ ਵਿੱਚ ਸੀ ਉਹ ਘਾਟ ਇੱਕ ਕਰਕੇ ਪੂਰੀ ਹੁੰਦੀ ਜਾ ਰਹੀ ਹੈ। ਮੈਂ ਬਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਤੋਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਜਿੱਥੇ ਮੁਬਾਰਕਬਾਦ ਦਿੰਦਾ ਓਥੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਅੱਜ ਖੰਨੇ ਵਿਖੇ ਦੋ ਫਾਇਰ ਟੈਂਡਰ ਜਿਨ੍ਹਾਂ ਨੂੰ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਹਿੰਦੇ ਆ ਦੋ ਨਵੀਆਂ ਗੱਡੀਆਂ ਆਈਆਂ ਨੇ ਇੱਕ ਦੀ ਕੀਮਤ 25 ਲੱਖ ਰੁਪਈਆ ਇੱਕ ਦੀ ਕੀਮਤ 40 ਲੱਖ ਰੁਪਈਆ ਔਰ ਜਿਹੜੀ 25 ਲੱਖ ਵਾਲੀ ਗੱਡੀ ਹੈ ਇਹਦੇ ਵਿੱਚ ਫੋਮ ਹੈ ਜਿਹੜੀ ਆਪਾਂ ਜੇ ਕਿਤੇ ਅੱਗ ਲੱਗ ਜਵੇ ਫੋਮ ਸਪਰੇਅ ਕਰਕੇ ਅੱਗ ਨੂੰ ਇੱਕਦਮ ਬੁਝਾ ਸਕੀ ਉਹਦੀ ਵੀ ਫੈਸਿਲਿਟੀ ਹੈ ਇਹਦੇ ਚ ਪਾਣੀ ਦਾ ਸਪਰੇਅ ਕਰਨ ਵਾਲੀ ਵੀ ਫੈਸਿਲਿਟੀ ਹੈ ਇਹ ਗੱਡੀ ਹੈ ਜਿਹੜੀ ਛੋਟੀ ਹੋਣ ਕਰਕੇ ਗਲੀਆਂ ਦੇ ਵਿੱਚ ਵੀ ਸੰਘਣੀਆਂ ਗਲੀਆਂ ਦੇ ਵਿੱਚ ਵੀ ਹੁਣ ਇਹ ਗੱਡੀ ਹੈ ਜਿਹੜੀ ਜਾ ਸਕਦੀ ਹੈ ਜੀ ਬਹੁਤ ਵੱਡੀ ਘਾਟ ਸੀਗੀ ਤੇ ਦੂਸਰੀ ਜਿਹੜੀ ਵੱਡੀ ਗੱਡੀ ਹੈ 40 ਲੱਖ ਵਾਲੀ ਉਸ ਗੱਡੀ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਨੇ ਜਿਵੇਂ ਕਿ 1000 ਲੀਟਰ ਦਾ ਤਾਂ ਉਹਦੇ ਚ ਪਾਣੀ ਦਾ ਟੈਂਕ ਹੈ ਜਿਹਦੇ ਨਾਲ ਅੱਗ ਬੁਝਾਈ ਜਾ ਸਕਦੀ ਹੈ ਇਸ ਤੋਂ ਇਲਾਵਾ ਉਹਦੇ ਵਿੱਚ ਫੋਮ ਡਿਸਪੈਂਸਰ ਵੀ ਹੈ ਜੇ ਕਿਤੇ ਅੱਗ ਲੱਗੇਵੇ ਅੰਦਰ ਧੂੰਆਂ ਹੀ ਧੂੰਆ ਹੋ ਜਾਂਦਾ ਉਸ ਧੂੰਏ ਨੂੰ ਕੱਢ ਕੇ ਬਾਹਰ ਉਸ ਜਗ੍ਹਾ ਨੂੰ ਕਲੀਅਰ ਕਰਨ ਲਈ ਉਹਦੇ ਅੰਦਰ ਬੜੇ ਸਾਰੇ ਜਿਹੜੇ ਪੱਖੇ ਆ ਜਿਹੜੇ ਪੋਰਟੇਬਲ ਪੱਖੇ ਉਹਦੇ ਵਿੱਚ ਪਾਈਪ ਸਕਸ਼ਨ ਵਾਲੇ ਪਾਈਪ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ ਉਹਦੇ ਵਿੱਚ ਜਨਰੇਟਰ ਦਾ ਵੀ ਇੰਤਜ਼ਾਮ ਹੈ ਜੇ ਜਿਵੇਂ ਅੱਗ ਲੱਗਦੀ ਹੈ ਤਾਂ ਲਾਈਟ ਚਲੇ ਜਾਂਦੀ ਹੈ ਤਾਂ ਲਾਈਟਾਂ ਜਗਾਣ ਲਈ ਪੋਰਟੇਬਲ ਲਾਈਟਾਂ ਜਗਾਣ ਲਈ ਹੋਂਡਾ ਦਾ ਸ਼ਰੀਰਾਮ ਹੋਂਡਾ ਦਾ ਉਹਦੇ ਵਿੱਚ ਜਨਰੇਟਰ ਵੀ ਹੈ ਇਸ ਤੋਂ ਇਲਾਵਾ ਉਹਦੇ ਅੰਦਰ ਪੰਪਾਂ ਜਿਹੜੇ ਉਹ ਐਨੇ ਜ਼ਿਆਦਾ ਹਾਈ ਪ੍ਰੈਸ਼ਰ ਪੰਪ ਨੇ ਕਿ ਥੱਲੋਂ ਖੜ ਕੇ ਹਾਈ ਰਾਈਜ਼ ਬਿਲਡਿੰਗਾਂ ਜਿਹੜੀਆਂ ਉਹਨਾਂ ਤੱਕ ਵੀ ਇਹ ਪਾਣੀ ਆ ਜਾਣੀ ਕਿ ਪਹੁੰਚਾ ਸਕਦੀ ਹੈ ਸੋ ਇਹ ਦੋ ਕਟੀਆਂ ਅੱਜ ਸਾਡੇ ਖੰਨੇ ਸ਼ਹਿਰ ਵਿਖੇ ਆਈਆਂ ਸਾਡੇ ਹਲਕੇ ਵਿਖੇ ਆਈਆਂ ਇਹਦੇ ਨਾਲ ਸਾਨੂੰ ਰੈਸਕਿਊ ਕਰਨ ਦੇ ਲਈ ਬਹੁਤ ਵੱਡਾ ਜਾਨੀ ਕਿ ਸਾਨੂੰ ਇਹ ਬੈਨੀਫਿਟ ਹੋਊਗਾ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਨੂੰ ਕਦੇ ਜ਼ਿੰਦਗੀ ਚਾਹੀ ਜੀ ਦਿੱਕਤ ਨਾ ਆਵੇ ਦੀਵਾਲੀ ਦੇ ਦਿਨ ਨੇ ਬੰਬ ਪਟਾਕੇ ਚਲਾਉਣੇ ਨੇ ਅਸੀਂ ਤਿਉਹਾਰ ਵੀ ਮਨਾਉਣੇ ਨੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹ ਗੱਡੀਆਂ ਨੇ ਜਿਹੜੀਆਂ ਲੈ ਕੇ ਆਈਏ ਸੋ ਮੈਂ ਇੱਕ ਵਾਰ ਤੋਂ ਫੇਰ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੋ ਅਤਿ ਆਧੁਨਿਕ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਜਿਹੜੀਆਂ ਸਾਡੇ ਪਿੱਛੇ ਖੜੀਆਂ ਨੇ ਇਹ ਅੱਜ ਖੱਲ੍ਹੇ ਨੂੰ ਸਮਰਪਿਤ ਕਰਕੇ ਖੱਲ੍ਹੇ ਨੂੰ ਦੇ ਕੇ ਜਿਹੜਾ ਉਹਨਾਂ ਨੇ ਵੱਡਾ ਕਾਰਜ ਕੀਤਾ ਮੈਂ ਇਸ ਗੱਲ ਲਈ ਉਹਨਾਂ ਦਾ तहे ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਮੈਂ ਕਿਉਂਕਿ ਜਿਹੜਾ ਫਾਇਰ ਸੇਫਟੀ ਦਾ ਸਟਾਫ ਹੈ ਉਹਦੇ ਬਾਰੇ ਵੀ ਕੋਈ ਗਲਬਤ ਹੋਈ ਹੈ ਜੇ ਪੂਰਾ ਕਰਨ ਦੀ ਹੈ ਕਿੰਨਾ ਪੱਕੇ ਕਰਨ ਦੀ ਪਿੱਛੇ ਜਿਹਨੂੰ ਤੁਸੀਂ ਤੁਹਾਨੂੰ ਤੁਸੀਂ ਯਾਦ ਹੋ ਤੁਹਾਨੂੰ ਅਸੀਂ ਬਹੁਤ ਸਾਰੀਆਂ ਗਟੀਆਂ ਤੇ ਫਾਇਰ ਸਟਾਫ ਹੈ ਜਿਹੜਾ ਉਹਦੀ ਐਡੀਸ਼ਨ ਕੀਤੀ ਸੀਗੀ ਤੇ ਹੁਣ ਅਸੀਂ ਜਾਨੀ ਕਿ ਜਿਹੜੀ ਉਹਦੇ ਘਾਟ ਸੀ ਖੰਨੇ ਦੀ ਕਿਉਂਕਿ ਕਿਸੇ ਨੇ ਧਿਆਨ ਹੀ ਨਹੀਂ ਸੀ ਦਿੱਤਾ ਕਿਸੇ ਦਾ ਖੰਨੇ ਕਰਨੀ ਕੋਈ ਧਿਆਨ ਥੋੜੋ ਸੀਗਾ ਜੀ ਉਰੇ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਕਿਵੇਂ ਆਏ ਉਹਨਾਂ ਨੇ ਕੀ ਉਹਨਾਂ ਦੇ ਮਨਸੂਬੇ ਸੀਗੇ ਸਿਆਸੀ ਮਨਸੂਬੇ ਕੀ ਸੀ ਸਮਝ ਨਹੀਂ ਸੀ ਆਂਦਾ ਆਏ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਇਹਨਾਂ 3.5 4 ਸਾਲਾਂ ਦੇ ਅੰਦਰ ਅੰਦਰ ਅਸੀਂ ਖੰਨੇ ਦੇ ਅੰਦਰ ਇੰਨੀ ਮਸ਼ੀਨਰੀ ਐਡ ਕਰ ਰਹੇ ਹਾਂ ਸਾਫ ਸੁੱਤਰਾ ਬਣਾ ਰਹੇ ਹਾਂ ਖੰਨੇ ਨੂੰ ਜਿਹੜੀ ਜਿਹੜੀ ਕਿਸੇ ਕਿਸੇ ਚੀਜ਼ ਦੀ ਕੋ ਘਾਟ ਆ ਉਹ ਪੂਰੀ ਕਰਨ ਲੱਗੇ ਹੋਏ ਆ ਜੇ ਪ੍ਰਮਾਤਮਾ ਦੀ ਰਹਿਮਤ ਰਹੀ ਵਾਇਗਰੂ ਦੀ ਰਹਿਮਤ ਰਹੀ ਪ੍ਰਭੂ ਸ਼੍ਰੀ ਰਾਮ ਦੀ ਰਹਿਮਤ ਰਹੀ ਅਸੀਂ ਇਹ ਇਹ ਤਾਂ ਇਹ ਸ਼ੁਰੂਆਤ ਹੈ ਇੰਨਾ ਸੋਹਣਾ ਬਣਾ ਦਿਆਂਗੇ ਖੰਨੇ ਨੂੰ ਇੰਨਾ ਵਧੀਆ ਬਣਾ ਦਿਆਂਗੇ ਖੰਨੇ ਨੂੰ ਖੰਨੇ 'ਚ ਕਿਸੇ ਕਿਸਮ ਦੀ ਨਾਕੋ ਮਿਸੰਦਰੀ ਦੀ ਨਾ ਕੋ ਸਾਡੇ ਕੋਲ ਸਟਾਫ ਦੀ ਕੋਈ ਕਮੀ ਨਹੀਂ ਛੱਡਾਂਗੇ ਧੰਨਵਾਦ